ਟੀਵੀ ਅਦਾਕਾਰਾ Hina Khan ਨੂੰ ਬ੍ਰੈਸਟ ਕੈਂਸਰ ਦੀ ਸਟੇਜ ਤਿੰਨ ਦਾ ਪਤਾ ਲੱਗਿਆ ਹੈ, ਜੋ ਕਿ ਇੱਕ ਗੰਭੀਰ ਹਾਲਤ ਹੈ। Hina Khan ਦੀ ਕੰਡੀਸ਼ਨ ਸਾਨੂੰ ਯਾਦ ਦਿਵਾਉਂਦੀ ਹੈ ਕਿ ਬ੍ਰੈਸਟ ਕੈਂਸਰ ਦੇ ਸਿੰਪਟਮਸ ਨੂੰ ਜਾਣਨਾ ਅਤੇ ਸਮੇਂ ਸਿਰ ਡਾਕਟਰੀ ਸਲਾਹ ਲੈਣਾ ਕਿੰਨਾ ਜ਼ਿਆਦਾ ਜ਼ਰੂਰੀ ਹੈ। ਤਾਂ ਆਓ ਜਾਣਦੇ ਹਾਂ ਇਹ ਖਤਰਨਾਕ ਬਿਮਾਰੀ ਹੋਣ ਦੇ ਕੀ ਕਾਰਨ ਹਨ ਅਤੇ ਉਸ ਦੇ ਕੀ ਕੀ ਸਿੰਪਟਮਸ ਹੋ ਸਕਦੇ ਨੇ, ਤਾਂ ਕਿ ਅਸੀਂ ਸਮੇਂ ਸਿਰ ਜਾਗਰੂਕ ਹੋ ਸਕੀਏ। ਔਰਤਾਂ ਦੇ ਦਿਲ ਵਿੱਚ ਸਭ ਤੋਂ ਵੱਡਾ ਡਰ ਬ੍ਰੈਸਟ ਕੈਂਸਰ ਦਾ ਹੁੰਦਾ ਹੈ ਤੇ ਡਰ ਵਾਜਿਬ ਵੀ ਹੈ। ਬ੍ਰੈਸਟ ਦਾ ਕੈਂਸਰ ਔਰਤਾਂ ਵਿੱਚ ਸਭ ਤੋਂ ਆਮ ਤੇ ਸਭ ਤੋਂ ਖਤਰਨਾਕ ਕੈਂਸਰ ਹੈ, ਇੱਦਾਂ ਜਿਵੇਂ ਕਿ ਕਾਲੇ ਬੱਦਲ ਜੋ ਕਿਸੇ ਵੀ ਵੇਲੇ ਵਰਖਾ ਕਰ ਸਕਦੇ ਹਨ। ਭਾਰਤ ਨੂੰ ਕੈਂਸਰ ਦੇ ਕਹਿਰ ਦਾ ਸਭ ਤੋਂ ਵੱਡਾ ਦਰਦ ਕਿਹਾ ਜਾਂਦਾ ਤੇ ਹਰ ਸਾਲ ਬ੍ਰੈਸਟ ਕੈਂਸਰ ਕਾਰਨ ਦਸ ਲੱਖ ਲੋਕ ਆਪਣੀ ਜਾਨ ਗਵਾ ਦਿੰਦੇ ਨੇ। ਲੈਸੈਂਟ ਕਮਿਸ਼ਨ ਦੀ ਇੱਕ ਰਿਪੋਰਟ ਦੇ ਅਨੁਸਾਰ ਦੋ ਹਜ਼ਾਰ ਵੀਹ ਦੇ ਅੰਤ ਤੱਕ ਪੰਜ ਸਾਲਾਂ ਵਿੱਚ ਲਗਭਗ ਸੱਤ ਪੁਆਇੰਟ ਅੱਠ ਮਿਲੀਅਨ ਔਰਤਾਂ ਨੂੰ ਬ੍ਰੈਸਟ ਕੈਂਸਰ ਦਾ ਪਤਾ ਲੱਗਿਆ ਅਤੇ ਉਸੇ ਸਾਲ ਛੇ ਲੱਖ ਪਚਾਸੀ ਹਜ਼ਾਰ ਔਰਤਾਂ ਨੂੰ ਇਸ ਬਿਮਾਰੀ ਦਾ ਸ਼ਿਕਾਰ ਹੋਣਾ ਪਿਆ। ਜੇ ਗੱਲ ਕਰੀਏ ਬ੍ਰੈਸਟ ਕੈਂਸਰ ਦੇ ਮਾਮਲਿਆਂ ਦੀ ਤਾਂ ਵਾਧੇ ਦੇ ਪਿੱਛੇ ਕਈ ਕਾਰਨ ਹਨ। ਬਦਲਦੀ ਲਾਈਫ ਸਟਾਈਲ, ਜਿਸ ਵਿੱਚ ਖਾਣ ਪੀਣ ਦੀਆਂ ਆਦਤਾਂ, ਵਧਿਆ ਹੋਇਆ ਤਣਾਅ, ਮੈਂਟਲ ਪ੍ਰੈਸ਼ਰ ਤੇ ਫਿਜ਼ੀਕਲ ਐਕਟੀਵਿਟੀਜ਼ ਦੀ ਕਮੀਆਂ ਸ਼ਾਮਿਲ ਹਨ ਤੇ ਇਸ ਵਾਧੇ ਦੇ ਵਿੱਚ ਵੱਡੀ ਭੂਮਿਕਾ ਇਹ ਚੀਜ਼ਾਂ ਨਿਭਾਉਂਦੀਆਂ ਨੇ। ਤੇ ਇਸ ਤੋਂ ਇਲਾਵਾ ਵਾਤਾਵਰਣ ਪ੍ਰਦੂਸ਼ਣ ਅਤੇ ਹਾਰਮੋਨਲ ਇੰਬੈਲੈਂਸ ਵੀ ਕੈਂਸਰ ਦੇ ਖਤਰੇ ਨੂੰ ਵਧਾ ਰਹੇ ਹਨ। ਦੇਰ ਨਾਲ ਮਾਂ ਬਣਨਾ, ਜੋ ਕਿ ਇੱਕ ਕਰੀਅਰ ਜਾਂ ਫਿਰ ਨਿੱਜੀ ਕਾਰਨਾਂ ਕਰਕੇ ਗੱਲ ਹੋ ਸਕਦੀ ਹੈ, ਇੱਕ ਸੰਭਾਵੀ ਜੋਖਿਮ ਕਾਰਕ ਹੈ ਬ੍ਰੈਸਟ ਕੈਂਸਰ ਨੂੰ ਲੈ ਕੇ। ਤੇ ਬ੍ਰੈਸਟ ਕੈਂਸਰ ਦੇ ਬਹੁਤ ਸਾਰੇ ਸਿੰਪਟਮਸ ਹੋ ਸਕਦੇ ਨੇ, ਜਿਵੇਂ ਕਿ ਛਾਤੀ ਜਾਂ ਕੱਛ ਵਿੱਚ ਕਿਸੇ ਤਰ੍ਹਾਂ ਦੀ ਗੰਢ ਦਾ ਮਹਿਸੂਸ ਹੋਣਾ, ਬ੍ਰੈਸਟ ਦੇ ਆਕਾਰ ਵਿੱਚ ਤਬਦੀਲੀ ਜਾਂ ਅਸਧਾਰਨ ਸੋਜ, ਚਮੜੀ ਦੀ ਲਾਲੀ, ਨਿੱਪਲ ਦਾ ਅੰਤ ਅੰਦਰ ਵੱਲ ਮੁੜਨਾ ਤੇ ਨਿੱਪਲ ਤੋਂ ਖੂਨ ਜਾਂ ਪੀਲਾ ਡਿਸਚਾਰਜ ਹੋਣਾ, ਛਾਤੀ ਜਾਂ ਨਿੱਪਲ ਵਿੱਚ ਦਰਦ ਹੋਣਾ ਜਾਂ ਬੇਆਰਾਮੀ ਜਦੋਂ ਤੁਹਾਨੂੰ ਮਹਿਸੂਸ ਹੁੰਦੀ ਹੈ। ਜੇ ਇਹਨਾਂ ਕਾਰਨਾਂ ਵਿੱਚੋਂ ਕੋਈ ਵੀ ਸਿੰਪਟਮਸ ਤੁਹਾਨੂੰ ਦਿਖਦਾ ਹੈ ਤੇ ਡਾਕਟਰ ਨਾਲ ਸਲਾਹ ਜ਼ਰੂਰੀ ਹੁੰਦੀ ਹੈ, ਕਿਉਂਕਿ ਬ੍ਰੈਸਟ ਕੈਂਸਰ ਬਾਰੇ ਸ਼ੁਰੂਆਤੀ ਪੜਾਵਾਂ ਵਿੱਚ ਪਤਾ ਲੱਗਣਾ ਬਹੁਤ ਪ੍ਰਭਾਵੀ ਹੁੰਦਾ ਹੈ।